Active to passive series ਦੀਆਂ, ਮਤਲਬ ਵੌਇਸ ਸੀਰੀਜ਼ ਦੀਆਂ ਆਪਾਂ ਆਲਰੇਡੀ ਦੋ ਕਲਾਸਾਂ ਕਰ ਚੁੱਕੇ ਹਾਂ, ਜਿਨ੍ਹਾਂ 'ਚ ਆਪਾਂ ਪ੍ਰੈਜ਼ੈਂਟ ਇੰਡੈਫੀਨਿਟ ਤੇ ਪ੍ਰੈਜ਼ੈਂਟ ਕੰਟੀਨਿਊਸ ਨੂੰ ਪੈਸਿਵ ਫਾਰਮ 'ਚ ਵਰਤਣਾ ਸਿੱਖਿਆ ਸੀ। ਅੱਜ ਇਹਦੀ ਆਪਣੀ ਤੀਸਰੀ ਕਲਾਸ ਆ ਔਰ ਅੱਜ ਦੀ ਕਲਾਸ ਦੇ ਵਿੱਚ ਆਪਾਂ ਸਿੱਖਾਂਗੇ ਪ੍ਰੈਜ਼ੈਂਟ ਪਰਫੈਕਟ ਨੂੰ ਪੈਸਿਵ ਫਾਰਮ 'ਚ ਵਰਤਣਾ। ਇਹਨੂੰ ਸਿੱਖਣਾ ਇਸ ਕਰਕੇ ਜ਼ਰੂਰੀ ਆ ਕਿਉਂਕਿ ਆਪਣੀ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਸੈਂਟੈਂਸ ਇਸ ਤਰ੍ਹਾਂ ਦੇ ਆ ਜਿਹੜੇ ਪ੍ਰੈਜ਼ੈਂਟ ਪਰਫੈਕਟ ਦੀ ਪੈਸਿਵ ਫਾਰਮ 'ਚ ਹੁੰਦੇ ਆ, ਰਾਈਟ? So let's start. ਤਾਂ ਇਹਦਾ ਫਾਰਮੂਲਾ ਦੇਖੋ। ਸਭ ਤੋਂ ਪਹਿਲਾਂ object has, have plus been, verb the third form, by subject. Passive ਦੇ ਵਿੱਚ ਜਿੰਨੇ ਵੀ ਫਾਰਮੂਲੇ ਹੋਣਗੇ, ਸਾਰਿਆਂ ਦੇ ਵਿੱਚ ਵਰਬ ਦੀ ਜਿਹੜੀ ਹੈ ਹਮੇਸ਼ਾ ਹੀ ਥਰਡ ਫਾਰਮ ਹੀ ਲੱਗਦੀ ਹੈ, ਰਾਈਟ? ਬਾਏ ਸਬਜੈਕਟ ਦੇਖੋ ਲੋੜ ਬਹੁਤ ਘੱਟ ਪੈਂਦੀ ਹੈ, ਪਰ ਫਾਰਮੂਲਾ ਪੂਰਾ ਕਰਨ ਵਾਸਤੇ ਆਪਾਂ ਲਿਖ ਲੈਂਦੇ ਹਾਂ, ਰਾਈਟ? ਤਾਂ ਆਪਾਂ ਪਿਛਲੀਆਂ ਦੋ ਕਲਾਸਾਂ ਦੇ ਵਿੱਚ ਕੀਤਾ ਕਿ ਪੈਸਿਵ ਦੀ ਆਪਾਂ ਨੂੰ ਲੋੜ ਕਦੋਂ ਪੈਂਦੀ ਹੈ। ਬੇਸਿਕਲੀ ਜਦੋਂ ਸਬਜੈਕਟ ਜਾਂ ਤਾਂ ਆਪਾਂ ਨੂੰ ਪਤਾ ਨਾ ਹੋਵੇ ਜਾਂ ਸਬਜੈਕਟ ਸਬਜੈਕਟ ਬਾਰੇ ਦੱਸਣਾ ਇੰਨਾ ਜ਼ਰੂਰੀ ਨਾ ਹੋਵੇ, ਰਾਈਟ? ਜਦੋਂ ਸਬਜੈਕਟ ਦਾ ਆਪਾਂ ਨੂੰ ਪਤਾ ਨਹੀਂ, ਹਨਾ? ਇੱਕ ਐਗਜ਼ਾਮਪਲ ਵਾਸਤੇ ਸੈਂਟੈਂਸ ਦੇਖੋ, ਮੇਰਾ ਫੋਨ ਚੋਰੀ ਹੋ ਗਿਆ ਹੈ। ਮੇਰਾ ਫੋਨ ਚੋਰੀ ਹੋ ਗਿਆ ਹੈ। ਹੁਣ ਫੋਨ ਦੇਖੋ ਆਪਣੇ ਆਪ ਤਾਂ ਚੋਰੀ ਹੋਇਆ ਨਹੀਂ ਹੋਣਾ, ਕਿਸੇ ਨੇ ਚੱਕਿਆ ਹੀ ਹੋਣਾ, ਕਿਸੇ ਨੇ ਚੋਰੀ ਕੀਤਾ ਹੀ ਹੋਣਾ, ਹਨਾ? ਪਰ ਐਗਜ਼ੈਕਟਲੀ ਕਿਹਨੇ ਚੋਰੀ ਕੀਤਾ ਇਹ ਆਪਾਂ ਨੂੰ ਪਤਾ ਨਹੀਂ, ਰਾਈਟ? ਤਾਂ ਸੈਂਟੈਂਸ ਦੇ ਵਿੱਚ ਕੰਮ ਕਿਹਨੇ ਕੀਤਾ, ਫੋਨ ਚੋਰੀ ਕਿਹਨੇ ਕੀਤਾ, ਉਹ ਆਪਾਂ ਨੂੰ ਐਗਜ਼ੈਕਟਲੀ ਨਹੀਂ ਪਤਾ ਕਿ ਕੌਣ ਬੰਦਾ ਸੀਗਾ ਜਿਹਨੇ ਫੋਨ ਚੋਰੀ ਕੀਤਾ। ਤਾਂ ਇਸੇ ਕਰਕੇ ਆਪਾਂ ਇੱਥੇ ਪੈਸਿਵ ਫਾਰਮ ਵਰਤ ਰਹੇ ਹਾਂ, ਠੀਕ? ਤਾਂ ਆਬਜੈਕਟ ਇਹਦੇ 'ਚ ਕੀ ਹੈ? ਮੇਰਾ phone. My phone has, have ਦੇ ਵਿੱਚੋਂ ਕੀ ਆਊਗਾ? ਹੈਜ਼। ਹੈਜ਼ ਲੱਗਦਾ ਹੁੰਦਾ ਹੀ, ਸ਼ੀ, ਇਟ ਦੇ ਨਾਲ। ਇਟ ਮਤਲਬ ਕੋਈ ਨਾਨ ਲਿਵਿੰਗ ਚੀਜ਼ ਹੋਵੇ, ਜਦੋਂ ਇੱਕ ਵਚਨ ਵੀ ਹੋਵੇ ਨਾਲ, ਠੀਕ ਹੈ? ਫੋਨ ਨਾਨ ਲਿਵਿੰਗ ਚੀਜ਼ ਹੈ, ਨਿਰਜੀਵ ਚੀਜ਼ ਹੈ ਔਰ ਇੱਕ ਹੀ ਆ ਗਿਣਤੀ 'ਚ। My phone has plus been, been verb ਕੀ ਆ? ਚੋਰੀ ਹੋਣਾ ਜਾਂ ਚੋਰੀ ਕਰਨਾ, ਠੀਕ ਹੈ? ਸਟੀਲ ਵਰਬ ਹੈ, ਸਟੀਲ ਥਰਡ ਫਾਰਮ ਆਊਗੀ stolen. My phone has been stolen. ਤਾਂ ਸੈਂਟੈਂਸ ਦੇ ਵਿੱਚ ਆਪਾਂ ਨੂੰ ਸਬਜੈਕਟ ਨਹੀਂ ਪਤਾ ਕਿ ਫੋਨ ਕਿਹਨੇ ਚੋਰੀ ਕੀਤਾ, ਇਸੇ ਕਰਕੇ ਆਪਾਂ ਇਹਨੂੰ ਪੈਸਿਵ ਫਾਰਮ 'ਚ ਬਣਾਇਆ, ਰਾਈਟ? ਇੱਕ ਹੋਰ ਐਗਜ਼ਾਮਪਲ ਦੇਖੋ, ਜਿਵੇਂ ਕਹਿਣਾ ਹੋਵੇ ਸਾਡੇ ਇਲਾਕੇ ਵਿੱਚ ਇੱਕ ਨਵੀਂ ਦੁਕਾਨ ਖੁੱਲ੍ਹੀ ਹੈ। ਠੀਕ ਹੈ, ਕਿ ਸਾਡੇ ਇਲਾਕੇ 'ਚ ਇੱਕ ਨਵੀਂ ਦੁਕਾਨ ਖੁੱਲ੍ਹੀ ਆ। ਆਪਾਂ ਆਮ ਹੀ ਕਹਿੰਦੇ ਕਿ ਸਾਡੇ ਏਰੀਏ 'ਚ ਨਵੀਂ ਦੁਕਾਨ ਖੁੱਲ੍ਹੀ ਹੈ ਇੱਕ। ਹੁਣ ਸੈਂਟੈਂਸ ਦੇ ਵਿੱਚ ਦੇਖੋ, ਸਬਜੈਕਟ ਹੈ ਨਹੀਂ, ਦੁਕਾਨ ਕਿਹਨੇ ਖੋਲ੍ਹੀ ਆ ਇਹ ਨਹੀਂ ਤੁਹਾਨੂੰ ਪਤਾ। ਠੀਕ ਹੈ, ਦੁਕਾਨ ਖੋਲ੍ਹਣ ਵਾਲਾ ਬੰਦਾ ਕੌਣ ਆ, ਦੁਕਾਨ ਹੈ ਕਿਹਦੀ ਆ, ਦੁਕਾਨ ਦਾ ਮਾਲਕ ਕੌਣ ਆ, ਤੁਹਾਨੂੰ ਕੁਛ ਨਹੀਂ ਪਤਾ। ਠੀਕ, ਤਾਂ ਇਸੇ ਕਰਕੇ ਇਹਨੂੰ ਆਪਾਂ ਪੈਸਿਵ ਫਾਰਮ 'ਚ ਵਰਤ ਰਹੇ ਹਾਂ। ਠੀਕ ਹੈ, ਸਾਡੇ ਇਲਾਕੇ 'ਚ ਇੱਕ ਨਵੀਂ ਦੁਕਾਨ ਖੁੱਲ੍ਹੀ ਹੈ। ਆਬਜੈਕਟ ਕੀ ਹੈ? ਇੱਕ ਨਵੀਂ ਦੁਕਾਨ, a new shop has, have ਦੇ ਵਿੱਚੋਂ ਅਗੇਨ ਹੈਜ਼ ਹੀ ਆਊਗਾ ਕਿਉਂਕਿ ਸਿੰਗੂਲਰ ਹੈ ਔਰ ਨਾਨ ਲਿਵਿੰਗ ਵੀ ਹੈ। A new shop has been opened. Verb Ki C? Open, third form ਆਊਗੀ ਓਪਨਡ। ਕਿੱਥੇ? ਸਾਡੇ ਇਲਾਕੇ ਵਿੱਚ। In our area, in our area. ਠੀਕ, ਇੱਕ ਹੋਰ ਦੇਖੋ, ਜਿਵੇਂ ਕਹਿਣਾ ਹੋਵੇ ਆ ਇਸ ਫਿਲਮ ਨੂੰ ਬਹੁਤ ਸਾਰੇ ਅਵਾਰਡ ਦਿੱਤੇ ਗਏ ਹਨ। ਇਸ ਫਿਲਮ ਨੂੰ ਬਹੁਤ ਸਾਰੇ ਅਵਾਰਡ ਦਿੱਤੇ ਗਏ ਹਨ। ਹੁਣ ਦੇਖੋ, ਇੱਥੇ ਤੁਹਾਨੂੰ ਪਤਾ ਕਿ ਫਿਲਮ ਨੂੰ ਜਿਹੜੇ ਅਵਾਰਡ ਹੈ ਕਿਸੇ ਨਾ ਕਿਸੇ ਕਮੇਟੀ ਨੇ, ਕਿਸੇ ਆਰਗੇਨਾਈਜੇਸ਼ਨ ਨੇ ਦਿੱਤੇ ਹੋਣੇ ਆ, ਰਾਈਟ? ਜਿਹੜੀ ਵੀ ਅਵਾਰਡ ਵੰਡਣ ਵਾਲੀ ਜਿਹੜੀ ਵੀ ਕਮੇਟੀ ਹੋਊ, ਜਿਹੜੀ ਵੀ ਕੋਈ ਆਰਗੇਨਾਈਜੇਸ਼ਨ ਹੋਊ, ਠੀਕ ਹੈ, ਉਸੇ ਨੇ ਦਿੱਤੇ ਹੋਣੇ ਆ। ਇਸੇ ਕਰਕੇ ਇੱਥੇ ਆਪਾਂ ਨੂੰ ਸਬਜੈਕਟ ਮੈਂਸ਼ਨ ਕਰਨਾ ਜ਼ਰੂਰੀ ਨਹੀਂ। ਐਸ ਸੈਂਟੈਂਸ ਦੇ ਵਿੱਚ ਆਪਾਂ ਨੂੰ ਬੇਸਿਕਲੀ ਪਤਾ ਤਾਂ ਹੈ ਕਿ ਕੰਮ ਕਿਹਨੇ ਕੀਤਾ, ਸਬਜੈਕਟ ਬਾਰੇ ਪਤਾ ਤਾਂ ਹੈ, ਪਰ ਇੱਥੇ ਆਪਾਂ ਦੱਸਣਾ ਜ਼ਰੂਰੀ ਨਹੀਂ ਸਮਝਦੇ। ਠੀਕ ਹੈ, ਪੈਸਿਵ ਬੇਸਿਕਲੀ ਦੋ ਥਾਵਾਂ ਤੇ ਹੀ ਲੱਗਦਾ, ਜਦੋਂ ਆਪਾਂ ਨੂੰ ਸਬਜੈਕਟ ਪਤਾ ਨਹੀਂ ਜਾਂ ਫਿਰ ਆਪਾਂ ਸਬਜੈਕਟ ਬਾਰੇ ਦੱਸਣਾ ਨਹੀਂ ਚਾਹੁੰਦੇ, ਸਬਜੈਕਟ ਇੰਨਾ ਜ਼ਰੂਰੀ ਨਹੀਂ ਹੈ। ਠੀਕ, ਆਪਾਂ ਨੂੰ ਪਤਾ ਹੈ ਕਿ ਫਿਲਮ ਨੂੰ ਅਵਾਰਡ ਕਿਸੇ ਨਾ ਕਿਸੇ ਕਮੇਟੀ ਜਾਂ ਆਰਗੇਨਾਈਜੇਸ਼ਨ ਨੇ ਦਿੱਤੇ ਆ, ਪਰ ਦੱਸਣਾ ਕੋਈ ਜ਼ਰੂਰੀ ਨਹੀਂ। ਠੀਕ, ਸਾਰਿਆਂ ਨੂੰ ਪਤਾ ਹੁੰਦਾ ਕਿ ਅਵਾਰਡ ਕਿਹਨੇ ਦਿੱਤੇ ਆ। ਤਾਂ ਇੱਥੇ ਕੀ ਹੈ? ਆਬਜੈਕਟ ਕੀ ਹੈ? ਬਹੁਤ ਸਾਰੇ ਅਵਾਰਡ।
Many awards, has have ਦੇ ਵਿੱਚੋਂ ਕੀ ਆਉਣਾ? ਦੇਖੋ, ਪਲੂਰਲ ਆ ਤਾਂ have ਆਊਗਾ। Have been, verb ਕੀ ਹੈ? ਦੇਣਾ, ਦਿੱਤੇ ਗਏ ਹਨ, ਠੀਕ ਹੈ। Give ਦੀ ਥਰਡ ਫਾਰਮ ਗਿਵਨ, ਕਿਹਨੂੰ? ਇਸ ਫਿਲਮ ਨੂੰ, to this movie. Many awards have been given to this movie, ਠੀਕ ਹੈ। ਤਾਂ ਇੱਥੇ ਆਪਾਂ ਦੱਸ ਰਹੇ ਹਾਂ ਕਿ ਸਬਜੈਕਟ ਆਪਾਂ ਨੂੰ ਪਤਾ ਤਾਂ ਹੈ, ਪਰ ਆਪਾਂ ਸਬਜੈਕਟ ਬਾਰੇ ਦੱਸਣਾ ਇੰਨਾ ਜ਼ਰੂਰੀ ਨਹੀਂ ਸਮਝਦੇ, ਸਬਜੈਕਟ ਨੂੰ ਮੈਂਸ਼ਨ ਕਰਨਾ ਇੰਨਾ ਜ਼ਰੂਰੀ ਨਹੀਂ ਹੈ, ਇਸ ਲਈ ਇਹਨੂੰ ਵੀ ਆਪਾਂ ਪੈਸਿਵ ਫਾਰਮ 'ਚ ਹੀ ਲਿਖਿਆ, ਠੀਕ। ਹੁਣ ਮੰਨ ਕੇ ਚੱਲੋ ਜੇ ਆਪਾਂ ਇਹਨੂੰ ਨੈਗੇਟਿਵ ਫਾਰਮ 'ਚ ਬਣਾਉਣਾ, ਨੈਗੇਟਿਵ ਫਾਰਮ, ਨੈਗੇਟਿਵ ਫਾਰਮ ਵਾਸਤੇ ਆਪਣੇ ਕੋਲੇ ਫਾਰਮੂਲਾ ਕੀ ਹੈ? ਆਬਜੈਕਟ, ਹੈਜ਼ have, ਇਸ ਤੋਂ ਅਗਾਂਹ ਹੈ ਨਾਟ ਬੀਨ, ਵਰਬ ਦੀ third form, by subject. By subject ਬਹੁਤ ਘੱਟ ਵਰਤਿਆ ਜਾਂਦਾ, ਪਰ ਫਿਰ ਵੀ ਆਪਾਂ ਫਾਰਮੂਲਾ ਪੂਰਾ ਕਰਨ ਵਾਸਤੇ ਲਿਖ ਦਿੰਦੇ ਹਾਂ, ਠੀਕ ਹੈ। ਜਿਵੇਂ ਮੰਨ ਕੇ ਚੱਲੋ ਤੁਹਾਡੀਆਂ ਚਾਬੀਆਂ ਗੁਆਚ ਗਈਆਂ ਕਮਰੇ ਦੇ ਵਿੱਚ ਜਾਂ ਘਰ ਦੇ ਵਿੱਚ ਕਿਤੇ ਵੀ, ਠੀਕ ਹੈ। ਤੁਸੀਂ ਸਾਰਿਆਂ ਨੂੰ ਲੱਭਣ ਵਾਸਤੇ ਕਹਿ ਤਾ ਘਰ ਦੇ ਮੈਂਬਰਾਂ ਨੂੰ, ਔਰ ਤੁਸੀਂ ਬਾਅਦ ਚ ਪੁੱਛਦੇ ਆ ਕਿ ਚਾਬੀਆਂ ਇੱਥੇ ਆ ਗਈਆਂ ਕਿ ਨਹੀਂ, ਤਾਂ ਉਹ ਕਹਿੰਦੇ ਕਿ ਨਹੀਂ, ਹਜੇ ਚਾਬੀਆਂ ਇੱਥੇ ਆਈਆਂ ਨਹੀਂ, ਠੀਕ ਹੈ, ਚਾਬੀਆਂ ਹਜੇ ਮਿਲੀਆਂ ਨਹੀਂ, ਚਾਬੀਆਂ ਹਜੇ ਲੱਭੀਆਂ ਨਹੀਂ। ਤਾਂ ਇਹ ਜਿਹੜਾ ਸੈਂਟੈਂਸ ਹੈ ਕਿ ਚਾਬੀਆਂ ਹਜੇ ਲੱਭੀਆਂ ਨਹੀਂ, ਇਹ ਹੈ ਪ੍ਰੈਜ਼ੈਂਟ ਪਰਫੈਕਟ ਦੀ ਪੈਸਿਵ ਫਾਰਮ 'ਚ। ਚਾਬੀਆਂ ਨਹੀਂ ਲੱਭੀਆਂ, ਚਾਬੀਆਂ ਕਿਹਨੇ ਲੱਭਣੀਆਂ ਇਹ ਨਹੀਂ ਆਪਾਂ ਦੱਸ ਰਹੇ, ਸਬਜੈਕਟ ਆਪਾਂ ਦੱਸ ਨਹੀਂ ਰਹੇ। ਚਾਬੀਆਂ ਚਾਹੇ ਮੈਂ ਲੱਭਾਂ, ਚਾਹੇ ਤੁਸੀਂ ਲੱਭੋ, ਚਾਹੇ ਕੋਈ ਹੋਰ ਲੱਭੇ, ਚਾਬੀਆਂ ਲੱਭਣ ਵਾਲੇ ਦਾ ਆਪਾਂ ਨਾਂ ਨਹੀਂ ਦੱਸ ਰਹੇ, ਕਿਸੇ ਨੂੰ ਵੀ ਥਿਆਉਣ, ਠੀਕ ਹੈ, ਕਿਉਂਕਿ ਆਪਾਂ ਦੱਸ ਨਹੀਂ ਰਹੇ ਵਿੱਚ ਕਿ ਚਾਬੀਆਂ ਕੌਣ ਲੱਭੇ, ਇਸੇ ਕਰਕੇ ਇਹ ਪੈਸਿਵ ਆ, ਠੀਕ। ਜਿਵੇਂ ਕਹਿਣਾ ਹੋਵੇ ਕਿ ਚਾਬੀਆਂ ਹਜੇ ਥਿਆਈਆਂ ਨਹੀਂ, ਠੀਕ ਹੈ। ਦ ਕੀਜ਼, ਹੈਜ਼ have ਦੇ ਵਿੱਚੋਂ ਕੀ ਆਊਗਾ? ਹੈਵ, ਕਿਉਂਕਿ ਪਲੂਰਲ ਆ। The keys have not been, find ਲੱਭਣਾ, ਫਾਈਂਡ ਦੀ ਥਰਡ ਫਾਰਮ ਹੈ ਫਾਊਂਡ। ਚਾਬੀਆਂ ਹਜੇ ਲੱਭੀਆਂ ਨਹੀਂ। The keys have not been found yet. Yet ਮਤਲਬ ਹਜੇ, ਹਜੇ ਤੱਕ, ਠੀਕ। ਹੁਣ ਜੇ ਇਹਨੂੰ ਆਪਾਂ ਇੰਟਰੋਗੇਟਿਵ ਫਾਰਮ 'ਚ ਲਿਖਣਾ, ਜੇ ਇਹਦੇ ਨਾਲ ਆਪਾਂ ਕੋਈ ਕੁਐਸਚਨ ਬਣਾਉਣਾ ਹੋਵੇ, ਤਾਂ ਉਹਦੇ ਵਾਸਤੇ ਕੀ ਫਾਰਮੂਲਾ ਕੀ ਹੈ? ਹੈਜ਼ have ਅੱਗੇ ਹੈਜ਼, have, ਅੱਗੇ ਫਿਰ ਆਬਜੈਕਟ, ਫਿਰ ਬੀਨ, ਫਿਰ ਹੈ ਵਰਬ ਦੀ third form by subject, question mark. Again ਇੱਥੇ ਬਾਈ ਸਬਜੈਕਟ ਲੋੜ ਘੱਟ ਪੈਂਦੀ ਹੈ, ਪਰ ਲਿਖ ਲੈਂਦੇ ਆਪਾਂ, ਠੀਕ ਹੈ। ਜਿਵੇਂ ਕਹਿਣਾ ਹੋਵੇ, ਆਪਾਂ ਕਿਸੇ ਨੂੰ ਪੁੱਛ ਰਹੇ ਹਾਂ ਕਿ ਇੱਕ ਬੜੀ ਸੋਹਣੀ ਮੂਵੀ ਲੱਗਣੀ ਸੀਗੀ, ਮੂਵੀ ਰਿਲੀਜ਼ ਹੋ ਗਈ? ਠੀਕ ਹੈ। ਇਹਨੂੰ ਲਿਖਤੀ ਫਾਰਮ 'ਚ ਐਂ ਲਿਖਾਂਗੇ ਕਿ ਕੀ ਮੂਵੀ ਰਿਲੀਜ਼ ਕਰ ਦਿੱਤੀ ਗਈ ਹੈ? ਪਰ ਆਪਾਂ ਇਸ ਤਰ੍ਹਾਂ ਪੁੱਛਦੇ ਨਹੀਂ ਹੁੰਦੇ, ਆਪਾਂ ਸਿੱਧਾ ਜਿਹਾ ਹੀ ਪੁੱਛ ਲੈਂਦੇ ਹੁੰਦੇ ਕਿ ਮੂਵੀ ਰਿਲੀਜ਼ ਹੋ ਗਈ? ਠੀਕ ਹੈ। ਤਾਂ ਮੂਵੀ ਰਿਲੀਜ਼ ਹੋ ਗਈ ਕੁਐਸਚਨ ਮਾਰਕ। ਹੈਜ਼, ਕਿਉਂਕਿ ਮੂਵੀ ਸਿੰਗੂਲਰ ਹੈ ਤਾਂ ਹੈਜ਼ ਦੇ ਨਾਲ ਸ਼ੁਰੂ ਹੋਊਗਾ। Has the movie been released? ਠੀਕ। ਅਗਰ ਇਹਨੂੰ ਆਪਾਂ ਇੰਟਰੋਗੇਟਿਵ ਨੈਗੇਟਿਵ ਫਾਰਮ ਚ ਵਰਤਣਾ, ਉਹਦੇ ਵਾਸਤੇ ਹੈਜ਼, have, ਅੱਗੇ object, uh, not been, verb the third form, by subject, question mark, ਠੀਕ ਹੈ। ਮੰਨ ਕੇ ਚੱਲੋ ਤੁਸੀਂ ਘਰੇ ਔਰਤਾਂ ਨੂੰ ਜਾਂ ਨੌਕਰਾਂ ਚਾਕਰਾਂ ਨੂੰ ਕਮਰਾ ਸਾਫ਼ ਕਰਨ ਵਾਸਤੇ ਕਿਹਾ ਸੀ, ਤੁਸੀਂ ਪੰਦਰਾਂ ਵੀਹ ਮਿੰਟ ਬਾਅਦ ਜਾਂ ਅੱਧੇ ਘੰਟੇ ਬਾਅਦ ਵਾਪਸ ਕਮਰੇ 'ਚ ਆਉਂਦੇ ਆ, ਤੁਸੀਂ ਦੇਖਦੇ ਆ ਕਿ ਕਮਰਾ ਹਜੇ ਸਾਫ਼ ਹੋਇਆ ਨਹੀਂ, ਤਾਂ ਤੁਸੀਂ ਪੁੱਛਦੇ ਆ ਕਿ ਹਜੇ ਕਮਰਾ ਸਾਫ਼ ਕੀਤਾ ਨਹੀਂ? ਠੀਕ ਹੈ, ਹਜੇ ਕਮਰਾ ਸਾਫ਼ ਹੋਇਆ ਨਹੀਂ। ਲਿਖਤੀ ਭਾਸ਼ਾ 'ਚ ਐਂ ਲਿਖਿਆ ਜਾਊਗਾ ਕਿ ਕੀ ਹਜੇ ਕਮਰਾ ਸਾਫ਼ ਨਹੀਂ ਕੀਤਾ ਗਿਆ? ਆਮ ਭਾਸ਼ਾ 'ਚ ਆਪਾਂ ਇਸ ਤਰ੍ਹਾਂ ਬੋਲਦੇ ਨਹੀਂ ਹੁੰਦੇ, ਆਮ ਆਪਾਂ ਇਦਾਂ ਹੀ ਕਹਿੰਦੇ ਹੁੰਦੇ ਆ ਕਿ ਹਜੇ ਕਮਰਾ ਸਾਫ਼ ਹੋਇਆ ਨਹੀਂ ਜਾਂ ਹਜੇ ਕਮਰਾ ਸਾਫ਼ ਕੀਤਾ ਨਹੀਂ। ਠੀਕ। ਤਾਂ ਇਹ ਜਿਹੜਾ ਸੈਂਟੈਂਸ ਹੈ ਪੈਸਿਵ ਫਾਰਮ 'ਚ ਹੈ, ਪ੍ਰੈਜ਼ੈਂਟ ਪਰਫੈਕਟ ਦੀ passive form. Has the room not been cleaned yet? Has the room not been cleaned yet? ਠੀਕ। ਤਾਂ ਇਹ ਸੀ ਅੱਜ ਦੀ ਕਲਾਸ ਦੇ ਵਿੱਚ ਪ੍ਰੈਜ਼ੈਂਟ ਪਰਫੈਕਟ। ਪ੍ਰੈਜ਼ੈਂਟ ਪਰਫੈਕਟ ਦੇਖੋ ਸਿੱਖਣ 'ਚ ਸੌਖਾ ਹੀ ਆ। ਪੈਸਿਵ ਜਿਹੜਾ ਹੈਗਾ ਮੇਨਲੀ ਦੋ ਥਾਵਾਂ ਤੇ ਲੱਗਦਾ, ਜਦੋਂ ਸਬਜੈਕਟ ਆਪਾਂ ਨੂੰ ਪਤਾ ਨਹੀਂ ਜਾਂ ਸਬਜੈਕਟ ਬਾਰੇ ਆਪਾਂ ਦੱਸਣਾ ਚਾਹੁੰਦੇ ਨਹੀਂ। ਠੀਕ ਹੈ। ਸਿੱਖਣਾ ਕਰਨਾ ਸੌਖਾ ਹੀ ਹੈ ਇਹਨੂੰ। ਅਗਰ ਫਿਰ ਵੀ ਕੋਈ ਡਾਊਟ ਹੈ ਇਹਦੇ ਰਿਗਾਰਡਿੰਗ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ, ਔਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਚੈਨਲ ਨੂੰ ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ। Thank you.